3 ਸਾਲਾਂ ਤੋਂ ਕਈ ਹੋਰ ਪਾਲਿਸੀਆਂ ਵਾਂਗ ਉਡੀਕੀ ਜਾ ਰਹੀ mining ਪਾਲਿਸੀ ਦੇ ਨਾਂ ਉੱਤੇ ਇਨਕਲਾਬੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬੀਆਂ ਹੱਥ ਐਕਟ ਫੜਾ ਦਿੱਤਾ ਹੈ। ਹੁਣ ਇਸ ਨੂੰ ਐਕਟ ਕਹਿਣਾ ਜਾਂ ਛੁਣਛੁਣਾ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਮਹਿਕਮੇ ਦੇ ਮੰਤਰੀ ਤਾਂ ਐਡਵੋਕੇਟ ਵਰਿੰਦਰ ਗੋਇਲ ਨੇ, ਪਰ ਜਾਣਕਾਰੀ ਦੇਣ ਦੀ ਅਗਵਾਈ ਕਿਸੇ ਹੋਰ ਮਹਿਕਮੇ ਦੇ ਮੰਤਰੀ ਅਮਨ ਅਰੋੜਾ ਨੇ ਕੀਤੀ। ਮੰਨਿਆ ਉਹ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ, ਪਰ ਕਿਸੇ ਪਾਰਟੀ ਦਾ ਸੂਬਾ ਪ੍ਰਧਾਨ ਸਰਕਾਰੀ ਮਹਿਕਮੇ ਦੀ ਇਉਂ ਅਧਿਕਾਰਤ ਪ੍ਰੈਸ ਕਾਨਫਰੰਸ ਕਿਵੇਂ ਕਰ ਸਕਦਾ ਹੈ? ਖੈਰ, ਬਦਲਾਅ ਵਾਲੀ ਸਰਕਾਰ ਦਾ ਇਹ ਵੀ ਇੱਕ ਬਦਲਾਅ ਹੋ ਸਕਦਾ ਹੈ। ਵੈਸੇ ਵਰਿੰਦਰ ਗੋਇਲ ਨੇ ਵੀ ਬਾਅਦ ਵਿੱਚ ਕੁਝ ਜਾਣਕਾਰੀ ਮੀਡੀਆ ਨਾਲ ਸਾਂਝੀ ਕੀਤੀ, ਪਰ ਮੁੱਦਾ ਇਹ ਨਹੀਂ ਕਿ ਕੌਣ ਕੀ ਬੋਲਿਆ ਅਤੇ ਕਿਸ ਦੇ ਅਧਿਕਾਰ ਖੇਤਰ ਨੂੰ ਉਲੰਘ ਕੇ ਬੋਲਿਆ। ਅਸਲ ਮੁੱਦਾ ਤਾਂ ਇਹ ਹੈ ਕਿ ਇੱਕ ਐਕਟ ਲਿਆਉਣ ਨੂੰ mining ਪਾਲਿਸੀ ਦੇ ਨਾਂ ਉੱਤੇ ਕਿਉਂ ਪ੍ਰਚਾਰਿਆ। ਕਿਸੇ ਵੀ ਪ੍ਰੈਸ ਕਾਨਫਰੰਸ ਵਿੱਚ ਪੱਤਰਕਾਰਾਂ ਵੱਲੋਂ ਸਵਾਲ ਕਰਨ ਦਾ ਰੁਝਾਨ ਘਟਦਾ ਜਾ ਰਿਹਾ, ਪਰ ਫੇਰ ਵੀ ਕੋਈ ਨਾ ਕੋਈ ਪੱਤਰਕਾਰ ਸਵਾਲ ਕਰ ਹੀ ਲੈਂਦੇ ਨੇ। ਜਿਵੇਂ ਇਸ ਪ੍ਰੈਸ ਕਾਨਫਰੰਸ ਵਿੱਚ ਜਿਹੜੇ ਸਵਾਲ ਆਏ ਤਾਂ ਅਮਨ ਅਰੋੜਾ ਤੇ ਵਰਿੰਦਰ ਗੋਇਲ ਉਹਨਾਂ ਦੇ ਸਿੱਧੇ ਤਸੱਲੀ ਬਖਸ਼ ਜਵਾਬ ਨਾ ਦੇ ਸਕੇ। ਕੁਝ ਸਵਾਲ ਟਾਲ ਗਏ ਅਤੇ ਕੁਝ ਸਵਾਲਾਂ ਦਾ ਜਵਾਬ ਘੁਮਾ ਗਏ, ਪਰ ਉਹਨਾਂ ਦੇ ਬੋਲਣ ਦੇ ਤਰੀਕੇ ਬਾਰ-ਬਾਰ ਅੜਕ ਜਾਣ ਤੋਂ ਹੀ ਲੱਗਦਾ ਸੀ ਕਿ ਬਿਨਾਂ ਤਿਆਰੀ ਤੋਂ ਗੱਲ ਕਰਨ ਉੱਤੇ ਐਵੇਂ ਹੀ ਹੁੰਦਾ ਹੈ। ਤਾਈਓ ਤਾਂ ਪੱਤਰਕਾਰਾਂ ਨੂੰ ਐਕਟ ਬਣਨ ਤੋਂ ਬਾਅਦ ਰੂਲ ਬਣਨ ਦੀ ਗੱਲ ਸਮਝਾਉਣ ਲੱਗੇ। ਮੁੱਦੇ ਉੱਤੇ ਅੱਗੇ ਵਧਣ ਤੋਂ ਪਹਿਲਾਂ ਇਹੋ ਦਿਲਚਸਪ ਝਲਕ ਦੇਖ ਲਓ।
ਫੀਸ ਕੋਈ ਰੱਖੀ ਹੈ ਕਿ ਹੋਲਸੇਲ ਔਰ ਰਿਟੇਲ ਦੀ ਫੀਸ ਕੀ ਹੋਏਗੀ ਔਰ ਸਰਕਾਰ ਨੂੰ ਕਿੰਨਾ ਰੈਵਨਿਊ ਆ ਜਾਏਗਾ ਸਾਲ?
ਇਹ ਫੀਸ ਦਾ ਤਾਂ ਜ਼ਿਕਰ ਮੰਤਰੀ ਸਾਹਿਬ ਨੇ ਕੀਤਾ ਕਿ ਫੀਸ ਦਾ ਪ੍ਰੋਵੀਜ਼ਨ ਉਹਦੇ ਚ ਹੈਗੀ।
ਫੀਸ ਦਾ ਹੈ
ਉਹ ਕਿੰਨੀ ਹੈ, ਉਹ ਤਾਂ ਫਿਰ ਉਹਦੇ ਚ ਆਏਗੀ ਨਾ ਜੀ, ਰੂਲਸ ਦੇ ਵਿੱਚ ਆਊਗਾ ਨਾ ਜੀ।
ਇਹ ਉਹ ਰੂਲਾਂ ਦੇ ਵਿੱਚ ਆਏਗੀ, ਰੂਲ ਦੇ ਵਿੱਚ ਆਊਗੀ।
ਸਰਕਾਰ ਨੂੰ ਕਿੰਨੇ ਪੈਸੇ ਆਮਦਨ ਹੋ ਜਾਏਗੀ ਸਾਲ?
ਨਹੀਂ, ਉਹ ਤਾਂ ਉਹਦੇ ਵਿੱਚ ਹੀ ਸਾਰੀ ਕੈਲਕੂਲੇਸ਼ਨ, ਐਗਜ਼ੈਕਟ ਕੈਲਕੂਲੇਸ਼ਨ। ਦੇਖੋ, ਹੁਣ ਤੱਕ ਤਾਂ ਚੀਜ਼ ਅਨਰੈਗੂਲੇਟਡ ਸੀਗੀ, ਫ੍ਰੀ ਫਾਰ ਆਲ ਸੀਗੀ, ਜਿਹੜਾ ਮਰਜ਼ੀ ਕੱਢੋ, ਜਿਹੜਾ ਮਰਜ਼ੀ ਵੇਚੋ, ਜਿਹੜਾ ਮਰਜ਼ੀ ਉਹਨੂੰ ਸਮਗਲ ਕਰੋ, ਜੋ ਮਰਜ਼ੀ ਕਰੋ। ਹੁਣ ਤੱਕ ਇੰਨੇ ਸਾਲਾਂ ਦੇ ਵਿੱਚ ਇਹ ਐਕਟ ਹੀ ਨਹੀਂ ਬਣਿਆ ਸੀਗਾ, ਹੁਣ ਪਹਿਲੀ ਵਾਰੀ ਬਣਿਆ। ਜਦੋਂ ਐਕਟ ਬਣ ਜਾਂਦਾ ਹੁੰਦਾ, ਉਹ ਤੋਂ ਬਾਅਦ ਰੂਲਸ ਨੇ ਜਿਹੜੇ ਉਹ ਬਣਦੇ ਨੇ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਫਿਕਸ ਹੋਣਗੀਆਂ। ਪਰ ਮੈਂ ਸਮਝਦਾ ਕਿ ਬਹੁਤ ਵੱਡੀ ਸਬਸਟੈਂਸ਼ੀਅਲ ਅਮਾਉਂਟ ਹੈ ਜਿਹੜੀ ਉਹ ਸਰਕਾਰ ਨੂੰ ਇਹ ਤੋਂ ਆਉਣੀ ਸ਼ੁਰੂ ਹੋ ਜਾਊਗੀ ਔਰ ਲੋਕਾਂ ਨੂੰ ਵੀ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋਊਗਾ, ਕਿਉਂਕਿ ਜਦੋਂ ਇੱਕ ਰੀਜ਼ਨੇਬਲ ਰੇਟ ਦੇ ਉੱਪਰ ਉਹਨਾਂ ਨੂੰ ਹਾਂਜੀ,
ਕੰਟਰੋਲ ਰੇਟ ਮਿਲੇਗਾ ਲੋਕਾਂ ਨੂੰ? ਕੋਈ ਕੰਟਰੋਲ ਰੇਟ ਮਿਲੇਗਾ ਲੋਕਾਂ ਨੂੰ?
ਹਾਂ, ਰੇਟ ਵੀ ਤੈਅ ਹੋਣਗੇ ਤੇ ਰੇਟਾਂ ਦੀ ਸਾਰੀ ਫਿਕਸੇਸ਼ਨ ਵੀ ਹੋਏਗੀ।
ਅਮਨ ਜੀ, ਇਸ ਦੇ ਨਾਲ ਇਲੀਗਲ ਮਾਈਨਿੰਗ ਤੇ ਕੀ ਅਸਰ ਪਏਗਾ? ਕਿਉਂਕਿ ਕ੍ਰਸ਼ਰ ਜ਼ੋਨ ਦੀ ਗੱਲ ਕਰੀਏ, ਖੱਡਾਂ ਅਲੋਟ ਹੋ ਜਾਂਦੀਆਂ ਨੇ, ਅਲੋਟਡ ਖੱਡਾਂ ਦੇ ਵਿੱਚੋਂ ਤਾਂ ਮਾਈਨਿੰਗ ਹੁੰਦੀ ਹੈ, ਅਨਅਲੋਟਡ ਜਿਹੜੇ ਸਾਈਟਸ ਹੁੰਦੀਆਂ ਨੇ ਉੱਥੇ ਵੀ ਮਾਈਨਿੰਗ ਹੁੰਦੀ ਹੈ, ਤੇ ਇਸ ਦੇ ਨਾਲ, ਇਸ ਐਕਟ ਦੇ ਨਾਲ ਉਸ ਤੇ ਕੀ ਪ੍ਰਭਾਵ ਪਊਗਾ?
ਜਦੋਂ ਇੱਕ ਸੈਕਟਰ ਹੀ ਰੈਗੂਲੇਟ ਹੋ ਗਿਆ, ਜੇ ਸਪੋਜ਼ ਜਿਵੇਂ ਤੁਹਾਡੀ ਗੱਲ ਹੀ ਵੱਡੀ ਕਰਾਂ, ਕੋਈ ਖੱਡ ਦੇ ਵਿੱਚੋਂ ਕੋਈ ਮਾਲ ਕੱਢ ਰਿਹਾ ਹੈ, ਕੋਈ ਦਰਿਆ ਦੇ ਵਿੱਚੋਂ ਚੱਕ ਰਿਹਾ ਹੈ, ਅਲਟੀਮੇਟਲੀ ਉਹ ਕ੍ਰਸ਼ ਤਾਂ ਹੋ ਰਿਹਾ ਨਾ ਜੀ। ਕ੍ਰਸ਼ ਕਿੱਥੇ ਹੋ ਰਿਹਾ ਹੈ? ਕ੍ਰਸ਼ਰ ਦੇ ਉੱਪਰ। ਹੁਣ ਖੱਡ ਵੀ ਜੇ ਇਲੀਗਲ ਹੈ ਤੇ ਜਿਹੜਾ ਕ੍ਰਸ਼ਰ ਹੈ ਉਹ ਵੀ ਅਨਰੈਗੂਲੇਟਡ ਹੈ, ਉਹ ਸਰਕਾਰ ਦੇ ਕਿਸੇ ਵਹੀ ਖਾਤੇ ਦੇ ਵਿੱਚ ਹੀ ਨਹੀਂ ਹੈਗਾ, ਤੇ ਉੱਥੋਂ ਹੀ ਸਾਰੀ ਸਾਰੀ ਇਲੀਗਲ ਜਿਹੜਾ ਮਾਲ ਹੈ ਉਹ ਮਾਰਕੀਟ ਦੇ ਵਿੱਚ ਆ ਜਾਂਦਾ ਹੈ, ਉਹ ਸਾਰਾ ਇਲੀਗਲ ਮਾਫੀਆ ਜਿਹੜਾ ਉਹ ਸ਼ੁਰੂ ਹੋ ਜਾਂਦਾ ਹੈ।
ਇਸ ਦਿਲਚਸਪ ਝਲਕ ਦੇ ਨਾਲ ਹੀ ਇੱਕ ਹੋਰ ਰੌਚਕ ਖਬਰ ਵੀ ਸੁਣ ਲਓ। ਕਹਿੰਦੇ ਹੁਣ ਡਿਪਟੀ ਕਮਿਸ਼ਨਰ ਪਿੰਡ-ਪਿੰਡ, ਘਰ-ਘਰ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਸੁਣਨਗੇ ਅਤੇ ਹੱਲ ਕਰਨਗੇ। ਆਮ ਆਦਮੀ ਪਾਰਟੀ ਸਰਕਾਰ ਇਸ ਨੂੰ ਕ੍ਰਾਂਤੀਕਾਰੀ ਕਦਮ ਦੱਸਣ ਲੱਗੀ ਹੈ। ਨਹੀਂ ਯਕੀਨ ਤਾਂ ਆਪੇ ਦੇਖ ਲਓ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੂੰ।
aam aadmi party ਦੀ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਇੱਕ ਆਰਡਰ ਜਾਰੀ ਕੀਤਾ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ, ਪੰਜਾਬ ਦੇ ਸਾਰੇ ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਨੇਗੇ, ਜਿਹੜੇ ਮਾਨਯੋਗ ਡੀਸੀ ਸਾਹਿਬਾਨ ਨੇਗੇ, ਉਹਨਾਂ ਨੂੰ ਅੱਜ ਇੱਕ ਆਦੇਸ਼ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, aam aadmi party ਦੀ ਸਰਕਾਰ ਵੱਲੋਂ ਕਿ ਪੰਜਾਬ ਦੇ ਅੰਦਰ ਹਰੇਕ ਪਿੰਡ ਦੇ ਵਿੱਚ ਜਾਣਾਗਾ, ਹਰੇਕ ਇਲਾਕੇ ਦੇ ਵਿੱਚ ਜਾਣਾਗਾ, ਜਾ ਕੇ ਉੱਥੇ ਲੋਕਾਂ ਦੀਆਂ ਸ਼ਿਕਾਇਤਾਂ ਸੁਣਨੀਆਂ ਨੇਗੀਆਂ, ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਨੇਗੀਆਂ। ਉਹਦੇ ਲਈ ਅੱਜ ਇੱਕ ਆਰਡਰ ਜਿਹੜਾ ਉਹ ਮਾਨਯੋਗ ਸੀਐਮ ਸਾਹਿਬ ਵੱਲੋਂ ਜਾਰੀ ਹੋਇਆਗਾ। ਮਾਨਯੋਗ ਸੀਐਮ ਸਾਹਿਬ ਦੇ ਬਿਹਾਫ ਤੇ ਸਾਡੇ ਚੀਫ ਸੈਕਟਰੀ ਸਾਹਿਬ ਨੇ ਆਰਡਰ ਜਾਰੀ ਕੀਤਾਗਾ।
ਪੰਜਾਬ ਦੇ ਕਰੀਬ 12,500 ਪਿੰਡਾਂ ਦੇ ਲੱਖਾਂ ਘਰਾਂ ਵਿੱਚ ਜੇ ਡਿਪਟੀ ਕਮਿਸ਼ਨਰ ਨਾ ਆਏ ਤਾਂ ਸਾਨੂੰ ਨਾ ਪੁੱਛਿਓ। ਆਪਾਂ ਤਾਂ ਗੱਲ ਹੁਣ mining policy ਉੱਤੇ ਹੀ ਅੱਗੇ ਤੋਰਨੀ ਹੈ। ਇਸ ਨੀਤੀ ਦੇ ਨਾਂ ਉੱਤੇ ਸਰਕਾਰ ਜੋ ਆਹ ਐਕਟ ਲਾਗੂ ਕਰਨ ਜਾ ਰਹੀ ਹੈ, ਇਸ ਦਾ ਰੇਤ ਮਾਫੀਆ ਉੱਤੇ ਤਾਂ ਕੋਈ ਅਸਰ ਪੈਣ ਵਾਲਾ ਨਹੀਂ, ਪਰ ਜੋ ਸ਼ਹਿਰਾਂ ਕਸਬਿਆਂ ਵਿੱਚ ਰੇਤਾ ਵੇਚਣ ਦਾ ਛੋਟਾ ਕਾਰੋਬਾਰ ਕਰਦੇ ਨੇ ਜਾਂ ਕ੍ਰੈਸ਼ਰ ਚਲਾਉਂਦੇ ਨੇ, ਉਹਨਾਂ ਨੂੰ ਨਵੇਂ ਟੈਕਸ ਅਤੇ ਲਾਇਸੈਂਸ ਰੂਪੀ ਫੀਸ ਲਈ ਵਾਧੂ ਜੇਬ ਢਿੱਲੀ ਕਰਨੀ ਪੈ ਸਕਦੀ ਹੈ। ਮਸਲਾ ਤਾਂ satluj ਦਰਿਆ ਅਤੇ ਹੋਰਨਾਂ ਥਾਵਾਂ ਉੱਤੇ ਨਾਜਾਇਜ਼ mining ਨੂੰ ਰੋਕਣ ਦਾ ਏ। ਪਾਬੰਦੀ ਅਤੇ ਰੋਕ ਦੇ ਬਾਵਜੂਦ ਰਾਤਾਂ ਨੂੰ ਆਹ ਟਿੱਪਰ, ਘੋੜੇ, ਵੱਡੇ ਟਰੱਕ ਅਤੇ ਵੱਡੀਆਂ ਟਰਾਲੀਆਂ ਵਾਲੇ ਟਰੈਕਟਰ ਨੁੱਚੜਦੇ ਪਾਣੀ ਵਾਲਾ ਰੇਤਾ ਕਿਹੜੀ ਦੁਨੀਆ ਵਿੱਚੋਂ ਲੈ ਕੇ ਸੜਕਾਂ ਤੋਂ ਲੰਘਦੇ ਨੇ। ਮਿਸਾਲ ਵਜੋਂ ਲੁਧਿਆਣਾ ਜ਼ਿਲ੍ਹੇ ਵਿੱਚ satluj ਦਰਿਆ ਵਿੱਚੋਂ ਸਾਰੀ ਰਾਤ ਨਾਜਾਇਜ਼ mining ਹੁੰਦੀ ਹੈ। ਵਿਰੋਧੀ ਧਿਰ ਵਿੱਚ ਹੋਣ ਉੱਤੇ ਇਹੋ aam aadmi party ਲਈ ਇਹ ਵੱਡਾ ਮੁੱਦਾ ਸੀ ਅਤੇ ਇਸ ਲਈ ਪਾਰਟੀ ਧਰਨੇ ਵੀ ਲਾਉਂਦੀ ਰਹੀ। ਫਿਰ ਕੀ ਦੋਵੇਂ ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਵਰਿੰਦਰ ਗੋਇਲ ਕੀ ਲੋਕਾਂ ਨੂੰ ਗੁੰਮਰਾਹ ਕਰਨ ਦਾ ਯਤਨ ਕਰ ਰਹੇ ਨੇ? ਰੇਤ ਮਾਫੀਆ ਅਤੇ ਨਾਜਾਇਜ਼ ਖਣਨ ਦੀ ਗੱਲ ਕਰਨ ਅਤੇ ਇਸ ਨੂੰ ਰੋਕਣ ਲਈ policy ਅਤੇ ਐਕਟ ਲਿਆਉਣ ਦੀ ਥਾਂ ਕ੍ਰੈਸ਼ਰਾਂ ਦਾ ਹੀ ਰੌਲਾ ਪਾਈ ਜਾ ਰਹੇ ਨੇ। ਇਸ ਲਿਆਂਦੇ ਐਕਟ ਤਹਿਤ ਕੀਤਾ ਤਾਂ ਸਿਰਫ ਇਹ ਗਿਆ ਕਿ ਕੋਈ ਵੀ ਕ੍ਰੈਸ਼ਰ ਮਾਲਕ, ਕੋਈ ਵੀ ਹੋਲਸੇਲਰ ਜਾਂ ਰਿਟੇਲਰ ਅਨਰਜਿਸਟਰਡ ਨਹੀਂ ਰਹੇਗਾ। ਅਮਨ ਅਰੋੜਾ ਕਹਿੰਦੇ ਨੇ ਕਿ ਇਸ ਮਹਿਕਮੇ ਦੀ ਹੁਣ ਤੱਕ ਇਹੋ ਤਰਾਸਦੀ ਰਹੀ ਹੈ ਅਤੇ ਅਫਸਰਸ਼ਾਹੀ ਨਾਲ ਮਿਲ ਕੇ ਭਾਰੀ ਲੁੱਟ ਹੁੰਦੀ ਰਹੀ ਹੈ। ਅਮਨ ਅਰੋੜਾ ਅਤੇ ਝਾੜੂ ਸਰਕਾਰ ਨੂੰ ਇਹ ਪਤਾ ਲੱਗ ਗਿਆ, ਫਿਰ ਇਹ 3 ਸਾਲਾਂ ਵਿੱਚ ਲੁੱਟ ਮਚਾਉਣ ਵਾਲਿਆਂ ਖਿਲਾਫ ਕਾਰਵਾਈ ਦੀ ਗੱਲ ਕਿਉਂ ਨਹੀਂ ਕਰ ਰਹੀ? ਇਸ ਪ੍ਰੈਸ ਕਾਨਫਰੰਸ ਦੌਰਾਨ ਵੀ ਇਸ ਬਾਰੇ ਮੂੰਹ ਨਹੀਂ ਖੋਲ੍ਹਿਆ ਗਿਆ। ਉਹ ਮੋਨੀਟਰਿੰਗ ਲਈ ਆਨਲਾਈਨ ਪੋਰਟਲ ਖੋਲ੍ਹਣ ਦੀ ਵੀ ਗੱਲ ਕਰਦੇ ਨੇ। ਇਸ ਕਾਰੋਬਾਰ ਵਿੱਚ ਹੇਰਫੇਰ ਕਰਨ ਉੱਤੇ ਉਹ ਸਜ਼ਾਵਾਂ ਦੀ ਗੱਲ ਕਰ ਰਹੇ ਨੇ। ਇਸ ਵਿੱਚ ਲਾਇਸੈਂਸ ਰੱਦ ਕਰਨ ਅਤੇ ਮਸ਼ੀਨਰੀ ਸੀਲ ਕਰਨਾ ਸ਼ਾਮਲ ਹੈ, ਜੋ ਕਿ ਪਹਿਲਾਂ ਤੋਂ ਹੀ ਲਾਗੂ ਹੈ।
The Punjab Regulation of Crusher Units and Stockist and Retailers Bill Act 2025, ਮੈਂ ਸਮਝਦਾ ਕਿ ਇਹ ਇੱਕ ਰੈਵੋਲੂਸ਼ਨਰੀ ਐਕਟ ਹੈ, ਰੈਵੋਲੂਸ਼ਨਰੀ ਕਾਨੂੰਨ ਹੈ, ਜਿਹੜਾ ਕਿ ਸਾਡੀ ਸਰਕਾਰ ਨੇ ਪਾਸ ਕੀਤਾ। ਔਰ ਇਸ ਦੇ ਪਾਸ ਹੋਣ ਦੇ ਨਾਲ ਜੋ ਮਾਈਨਿੰਗ ਮਾਫੀਆ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਲੋਕਾਂ ਦੀ ਲੁੱਟ ਖਸੁੱਟ ਕਰ ਰਿਹਾ ਸੀ, ਉਹਨੂੰ ਵੱਡੇ ਪੱਧਰ ਦੇ ਉੱਪਰ ਇਹ ਠੱਲ ਪਾਉਣ ਦੇ ਵਿੱਚ ਇਹ ਜੋ ਕਾਨੂੰਨ ਹੈ, ਇਹ ਕੰਮ ਕਰੇਗਾ। ਇਹ ਕਾਨੂੰਨ ਦੇ ਜੋ ਮੇਨ ਕੰਟੂਰਸ ਨੇ, ਉਹ ਮੈਂ ਤੁਹਾਡੇ ਨਾਲ ਕੁਝ ਸਾਂਝੇ ਕਰਨ ਦੇ ਲਈ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ। ਹੁਣ ਅੱਜ ਜੋ ਇਹ ਅਸੀਂ ਐਕਟ ਪਾਸ ਕੀਤਾ ਹੈ, ਕਾਨੂੰਨ ਬਣਾਇਆ ਹੈ ਪੰਜਾਬ ਸਰਕਾਰ ਨੇ, ਉਹਦੇ ਵਿੱਚ ਜਿੰਨੇ ਵੀ ਕ੍ਰਸ਼ਰ ਯੂਨਿਟਸ ਨੇ, ਚਾਹੇ ਕੋਈ ਸਟਾਕਿਸਟ ਨੇ, ਚਾਹੇ ਕੋਈ ਰਿਟੇਲਰ ਨੇ, ਉਹਨਾਂ ਸਾਰਿਆਂ ਦੀ ਰਜਿਸਟ੍ਰੇਸ਼ਨ ਵਿਦ ਸਟੇਟ ਗਵਰਨਮੈਂਟ, ਮਹਿਕਮੇ ਦੇ ਨਾਲ ਉਹਨਾਂ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਮੈਂਡੇਟਰੀ ਕਰ ਦਿੱਤੀ ਗਈ ਹੈ। ਯਾਨੀ ਕਿ ਕੋਈ ਵੀ ਕ੍ਰਸ਼ਰ, ਕੋਈ ਵੀ ਹੋਲਸੇਲਰ ਜਾਂ ਰਿਟੇਲਰ, ਕੋਈ ਵੀ ਵਿਅਕਤੀ ਅਨਰਜਿਸਟਰਡ ਨਹੀਂ ਹੋਏਗਾ। ਹੁਣ ਤੱਕ ਇਸ ਮਹਿਕਮੇ ਦੀ ਸਭ ਤੋਂ ਵੱਡੀ ਤਰਾਸਦੀ ਇਹੀ ਸੀ ਕਿ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਕਿੰਨੇ ਇਹ ਯੂਨਿਟ ਨੇ, ਕਿੰਨੇ, ਕਿਉਂਕਿ ਅਨਰੈਗੂਲੇਟਡ ਮਾਰਕੀਟ ਸੀਗੀ, ਅਨਰੈਗੂਲੇਟਡ ਸੈਕਟਰ ਸੀਗਾ, ਫ੍ਰੀ ਫਾਰ ਆਲ ਸੀਗਾ ਕਿ ਜਿਹੜਾ ਮਰਜ਼ੀ ਆਓ, ਦੋ ਨੰਬਰ ਦੇ ਵਿੱਚ ਕੰਮ ਕਰੋ, ਆਪਦੇ ਜੇਬਾਂ ਭਰੋ ਤੇ ਨਾਲੇ ਅਫਸਰਾਂ ਅਧਿਕਾਰੀਆਂ ਦੇ ਹੱਥ ਰੰਗੋ ਤੇ ਉਹਨੇ ਨਾਲ ਕੰਮ ਚੱਲੀ ਜਾਂਦਾ ਸੀਗਾ। ਸੋ ਉਹ ਕੰਮ ਹੈ ਜਿਹੜਾ ਉਹਨੂੰ ਅੱਜ ਤੋਂ ਹੀ ਖਤਮ ਕਰਨ ਦਾ ਕੰਮ ਹੈ ਜਿਹੜਾ ਇਸ ਕਾਨੂੰਨ ਦੇ ਜ਼ਰੀਏ ਹੋ ਗਿਆ। ਕੱਲਾ ਕੱਲਾ ਵਿਅਕਤੀ, ਚਾਹੇ ਕ੍ਰਸ਼ਰ ਯੂਨਿਟ ਹੈ, ਸਟਾਕਿਸਟ ਹੈ, ਰਿਟੇਲਰ ਹੈ, ਹੋਲਸੇਲਰ ਹੈ, ਹੂਸੋਐਵਰ ਹੀ is, ਉਹ ਪੰਜਾਬ ਸਰਕਾਰ ਕੋਲ ਉਹ ਰਜਿਸਟਰਡ ਹੋਏਗਾ, ਇਹ ਮੈਂਡੇਟਰੀ ਹੈ। ਇਹਨਾਂ ਸਾਰੇ ਰਜਿਸਟਰਡ ਲੋਕਾਂ ਨੂੰ, ਚਾਹੇ ਯੂਨਿਟਸ ਨੇ, ਚਾਹੇ ਕੋਈ ਰਿਟੇਲਰਸ, ਸਟਾਕਿਸਟ ਨੇ, ਉਹਨਾਂ ਨੂੰ ਹਰ ਮਹੀਨੇ ਮੰਥਲੀ ਰਿਟਰਨ ਹੈ ਜਿਹੜੀ ਉਹ ਮਹਿਕਮੇ ਕੋਲੇ ਉਹ ਫਾਈਲ ਕਰਨੀ ਪਿਆ ਕਰੇਗੀ। ਕਿਸੇ ਵੀ ਤਰੀਕੇ ਦੀ ਕੋਈ ਗਲਤ ਰਿਪੋਰਟਿੰਗ ਹੈ ਜਿਹੜੀ ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹਦੀਆਂ ਸਪੈਸੀਫਿਕ ਪ੍ਰੋਵੀਜ਼ਨਸ ਨੇ ਜਿਹੜੀਆਂ ਉਹ ਇਹਦੇ ਵਿੱਚ ਕੀਤੀਆਂ ਗਈਆਂ ਨੇ। ਇਸ ਤੋਂ ਇਲਾਵਾ ਇਹਦੀ ਮੋਨੀਟਰਿੰਗ ਦੇ ਲਈ ਇੱਕ ਡਿਜੀਟਲ ਮੋਨੀਟਰਿੰਗ ਦੇ ਲਈ ਆਨਲਾਈਨ ਪੋਰਟਲ ਹੈ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਕੱਲੀ ਕੱਲੀ ਜੋ ਇਸ right from A to Z, ਸਿਰੇ ਤੋਂ ਸਿਰੇ ਤੱਕ, ਸ਼ੁਰੂ ਤੋਂ ਲੈ ਕੇ ਅੰਤ ਤੱਕ, ਜਿੱਥੇ ਮਾਈਨਿੰਗ ਹੋ ਰਹੀ ਹੈ, ਜਿੱਥੇ ਕ੍ਰਸ਼ਿੰਗ ਹੋ ਰਹੀ ਹੈ, ਜਿੱਥੇ ਉਹ ਟਰਾਂਸਪੋਰਟੇਸ਼ਨ ਹੋ ਰਹੀ ਹੈ, ਉਹ ਸਾਰੇ ਦੀ ਸਾਰੀ ਆਨਲਾਈਨ ਪੋਰਟਲ ਦੇ ਉੱਪਰ ਉਹਦੀ ਮੋਨੀਟਰਿੰਗ ਹੈ ਜਿਹੜੀ ਉਹ ਹੋਏਗੀ। ਇਸ ਤੋਂ ਇਲਾਵਾ ਜਿਹੜੀ ਰਾਇਲਟੀ ਹੈ, ਜਿਹੜੀ ਇਹਨਾਂ ਯੂਨਿਟਸ ਨੇ ਦੇਣੀ ਹੋਇਆ ਕਰੇਗੀ ਸਰਕਾਰ ਨੂੰ, ਉਹ ਐਡਵਾਂਸ ਦੇ ਵਿੱਚ ਦੇਣ ਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਕੀਤੀ ਗਈ ਹੈ। ਕਿਸੇ ਵੀ ਤਰੀਕੇ ਦੀ ਕੋਈ ਰਾਇਲਟੀ ਦੀ ਜਾਂ ਜੋ ਕ੍ਰਸ਼ਰ ਜਿੰਨਾ ਯੂਨਿਟ ਨੂੰ ਕ੍ਰਸ਼ ਕਰਿਆ ਕਰਨਗੇ, ਜਿੰਨਾ ਬਜਰੀ ਕ੍ਰਸ਼ ਕਰਿਆ ਕਰਨਗੇ, ਉਹਨਾਂ ਦੀ ਕੋਈ ਅੰਡਰ ਰਿਪੋਰਟਿੰਗ ਜਾਂ ਕੋਈ ਕਿਸੇ ਤਰੀਕੇ ਦੀ ਐਮਬੈਜ਼ਲਮੈਂਟ, ਕੋਈ ਵੀ ਹੇਰ ਫੇਰ ਹੈ ਜਿਹੜੀ, ਕੋਈ ਵੀ ਗਲਤ ਰਿਪੋਰਟਿੰਗ ਹੈ ਜਿਹੜੀ, ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਉਹਦੀ ਰੈਗੂਲਰ ਚੈਕਿੰਗ ਹੈ ਜਿਹੜੀ, ਮੋਨੀਟਰਿੰਗ ਹੈ ਜਿਹੜੀ, ਉਹ ਆਨਲਾਈਨ ਦੇ ਨਾਲ ਨਾਲ ਉਹ ਫਿਜ਼ੀਕਲ ਵੀ ਹੋਊਗੀ। ਇਹਦੇ ਲਈ ਵੀ ਉਹ ਕਿਹੜੇ-ਕਿਹੜੇ ਅਫਸਰ ਅਧਿਕਾਰੀ ਜ਼ਿੰਮੇ ਹੋਣਗੇ ਆ, ਉਹਨਾਂ ਦੇ ਅਹੁਦੇ ਮੁਤਾਬਕ ਉਹ ਜ਼ਿੰਮੇਵਾਰੀ ਹੈ ਜਿਹੜੀ ਉਹ ਫਿਕਸ ਕਰ ਦਿੱਤੀ ਗਈ ਹੈ। ਇਹਦੇ ਵਿੱਚ ਬੜੀਆਂ ਹਾਰਸ਼ ਪਨਿਸ਼ਮੈਂਟਸ ਨੇ ਜਿਹੜੀਆਂ ਉਹ ਵੀ ਰੱਖੀਆਂ ਗਈਆਂ ਨੇ। ਇਹਦੇ ਵਿੱਚ ਜੋ ਪਨਿਸ਼ਮੈਂਟਸ ਦੇ ਵਿੱਚ ਹਰ ਤਰ੍ਹਾਂ ਦੀ ਪਨਿਸ਼ਮੈਂਟ ਹੈ, ਜੁਰਮਾਨੇ ਤੋਂ ਲੈ ਕੇ ਸਸਪੈਂਸ਼ਨ ਆਫ ਲਾਇਸੈਂਸ ਤੋਂ ਲੈ ਕੇ ਜੋ ਯੂਨਿਟਸ ਨੂੰ ਸੀਲ ਕਰਨ ਤੋਂ ਲੈ ਕੇ ਕ੍ਰਿਮੀਨਲ ਪ੍ਰੋਸੀਡਿੰਗਸ ਤੱਕ ਨੇ ਜਿਹੜੀਆਂ ਇਹਦੇ ਵਿੱਚ ਸਜ਼ਾਵਾਂ ਤੱਕ ਨੇ ਜਿਹੜੀਆਂ ਉਹ ਇਸ ਕਾਨੂੰਨ ਦੇ ਵਿੱਚ ਉਹਦੀ ਪ੍ਰੋਵੀਜ਼ਨ ਹੈ ਜਿਹੜੀ ਉਹ ਕੀਤੀ ਗਈ ਹੈ।
ਮਹਿਕਮੇ ਦੇ ਮੰਤਰੀ ਐਡਵੋਕੇਟ ਵਰਿੰਦਰ ਗੋਇਲ ਨੂੰ ਦੇਖੋ, ਉਹਨਾਂ ਇਸ ਸਮੇਂ ਨਾਜਾਇਜ਼ ਮਾਈਨਿੰਗ ਅਤੇ ਲਿਆਂਦੇ ਐਕਟ ਬਾਰੇ ਕੀ ਜਾਣਕਾਰੀ ਸਾਂਝੀ ਕੀਤੀ।
ਇਹਦਾ Punjab Regulations of Crusher Units, Stockist and Retailer Bill 2025 ਜਿਹੜਾ ਅੱਜ ਐਕਟ ਬਣਾਇਆ ਹੈ, ਖਾਸ ਤੌਰ ਤੇ ਜਿੱਥੇ ਦੀ ਕ੍ਰੈਸ਼ਰਾਂ ਦੀ ਗੱਲ ਸੀ, ਇਹ ਪਹਿਲਾਂ policy ਸੀ ਇੱਕ, ਉਹ policy ਦੇ ਤਹਿਤ ਕ੍ਰੈਸ਼ਰ ਚੱਲਦੇ ਸੀ, ਪਰ ਹੁਣ ਇਹ ਪੂਰਾ ਐਕਟ ਬਣ ਗਿਆ। ਇਸ ਐਕਟ ਦੇ ਵਿੱਚ ਹਰ ਚੀਜ਼ ਦਾ ਧਿਆਨ ਰੱਖਿਆ ਗਿਆ ਹੈ ਤੇ ਇਹ ਐਕਟ ਬਣਾਉਣਾ ਪਿਛਲੇ ਲੰਬੇ ਸਮੇਂ ਤੋਂ ਚਰਚਾ ਚੱਲੀ ਸੀ ਤੇ ਸਾਰੇ ਸਟੇਕ ਹੋਲਡਰ, ਕ੍ਰੈਸ਼ਰਾਂ ਵਾਲਿਆਂ ਦੀ ਵੀ ਰਾਏ ਲਈ ਗਈ ਸੀ ਤੇ ਹੋਰ ਜਿਹੜੇ ਸਟੇਕ ਹੋਲਡਰ ਇਸ ਦੇ ਨਾਲ ਸੰਬੰਧਿਤ ਸੀ, ਸਾਰਿਆਂ ਦੀ ਰਾਏ ਲਈ ਗਈ ਸੀ। ਸੋ ਲੰਬੇ ਵਿਚਾਰ ਵਟਾਂਦਰੇ ਬਾਅਦ ਇਹ ਜਿਹੜਾ ਐਕਟ ਬਣਿਆ ਹੈ ਤੇ ਇਸ ਐਕਟ ਦੇ ਵਿੱਚ ਜਿੱਥੇ ਸਰਕਾਰ ਦੇ ਰੈਵਨਿਊ ਜਨਰੇਟ ਕਰਨ ਦੀ ਗੱਲ ਕੀਤੀ ਗਈ ਹੈ ਤੇ ਸਰਕਾਰ ਦੇ ਵੱਲੋਂ ਟਰਾਂਸਪੇਰੈਂਸੀ, ਜਿਹੜੀ ਸਾਡੀ ਸਰਕਾਰ ਦੀ ਹਮੇਸ਼ਾ policy ਹੈ, ਸਾਡੇ ਸੁਪਰੀਮੋ arvind kejriwal ਜੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਇਹ ਕਿ ਅਸੀਂ ਜੋ ਵੀ ਕੰਮ ਕਰਨਾ ਹੈ ਟਰਾਂਸਪੇਰੈਂਟੀ ਦੇ ਨਾਲ ਕਰਨਾ ਹੈ। ਸੋ ਟਰਾਂਸਪੇਰੈਂਸੀ ਦੇ ਰਾਹੀਂ ਕਿ ਇਸ ਦੇ ਵਿੱਚ ਕੀ ਹੋ ਸਕਦਾ ਹੈ, ਕਿਸ ਤਰ੍ਹਾਂ ਹੋ ਸਕਦਾ ਹੈ, ਹਰ ਚੀਜ਼ ਬਿਲਕੁਲ ਟਰਾਂਸਪੇਰੈਂਟ ਢੰਗ ਦੇ ਨਾਲ ਅਸੀਂ ਇਹਦੇ ਵਿੱਚ ਜਿਹੜੀ ਹੈ ਉਹ ਦੱਸੀ ਹੈ।